ਦੋਸਤੋ, ਅੱਜ ਮੈਂ ਤੁਹਾਨੂੰ ਆਪਣੇ ਗਾਰਡਨ ਦੇ ਵਿੱਚ ਗਰੋ ਬੈਗ ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾਈਆਂ ਹੋਈਆਂ ਉਹ ਦਿਖਾਨੀ ਆ। ਸਭ ਤੋਂ ਪਹਿਲਾਂ ਆ ਦੇਖੋ ਜੀ ਧਨੀਆ, ਇਹ ਮੈਂ ਲਗਾਇਆ ਹੋਇਆ ਟੁੱਟ ਇਹ ਮੇਰੇ ਕੋਲ ਟੁੱਟਿਆ ਹੋਇਆ ਟੱਬ ਸੀਗਾ ਜਿਹਦੇ ਵਿੱਚ ਮੈਂ ਇਹ ਧਨੀਆ ਲਗਾਇਆ ਹੋਇਆ। ਤੇ ਇਹ ਜਿਹੜਾ ਗਰੋ ਬੈਗ ਹੈ ਇਹਦਾ ਸਾਈਜ਼ ਹੈਗਾ ਬਹੱਤਰ ਛੱਤੀ ਬਾਰਾਂ। ਇਹਦੇ ਵਿੱਚ ਮੈਂ ਤਿੰਨ ਪਾਰਟੀਸ਼ਨ ਕੀਤੀ ਹੋਈ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਇਧਰਲੇ ਪਾਸੇ ਮੈਂ ਲਗਾਈ ਹੋਈ ਹੈ ਬੰਦ ਗੋਭੀ ਤੇ ਇਹਦੀ ਵੱਟ ਬਣਾ ਕੇ ਮੈਂ ਇਹਦੇ ਤੇ ਚੁਕੰਦਰਾਂ ਲਗਾਈਆਂ ਹੋਈਆਂ ਹੈ। ਤੇ ਦੂਜੇ ਨੰਬਰ ਤੇ ਇੱਥੇ ਮੈਂ ਪਾਲਕ ਤੇ ਕੁਝ ਦਾਣੇ ਸਾਗ ਦੇ ਗੇਰੇ ਸੀ ਜੋ ਵਿੱਚ ਵਿੱਚ ਹੋ ਚੁੱਕੇ ਆ। ਤੇ ਇਸ ਤੋਂ ਇਲਾਵਾ ਮੈਂ ਇਧਰਲੇ ਪਾਸੇ ਬਰੋਕਲੀ ਲਗਾਈ ਹੋਈ ਹੈ। ਇਹ ਮੈਂ ਟਮਾਟਰ ਲਗਾਏ ਹੋਏ ਆ ਜਿਹਦੇ ਵਿੱਚ ਮੈਂ ਦੋ ਵੈਰਾਈਟੀਆਂ ਲਗਾਈਆਂ ਹੋਈਆਂ। ਇਹ ਹਾਈਬ੍ਰਿਡ ਲੰਬੇ ਵਾਲੇ ਟਮਾਟਰ ਹੈ ਤੇ ਇਹ ਆਪਣੇ ਕੋਲ ਹੈਗੇ ਆ ਜੀ ਗੋਲ ਦੇਸੀ ਟਮਾਟਰ ਆ। ਤੁਸੀਂ ਦੇਖੋ, ਇਹ ਸਾਰੇ ਟਮਾਟਰਾਂ ਦੇ ਬੂਟੇ ਮੈਂ ਬਾਰਾਂ ਬਾਏ ਬਾਰਾਂ ਸਾਈਜ਼ ਦੇ ਗਰੋ ਬੈਗ ਦੇ ਵਿੱਚ ਲਗਾਏ ਹੋਏ ਆ। ਹੁਣ ਇਹਨਾਂ ਤੇ ਫਲ ਅਤੇ ਫਲਾਵਰਿੰਗ ਆਣੀ ਸਟਾਰਟ ਹੋ ਗਈ ਹੈ, ਜਿਸ ਦੇ ਵਿੱਚ ਮੈਂ ਪਾਣੀ ਦੇਣਾ ਬਹੁਤ ਘੱਟ ਕਰਤਿਆ ਹੈ ਤਾਂ ਜੋ ਮੇਰਾ ਫੁੱਲ ਹੈ ਉਹ ਫਲ ਦੇ ਵਿੱਚ ਜਲਦੀ ਕਨਵਰਟ ਹੋਵੇ। ਤੁਸੀਂ ਇੱਧਰਲੇ ਪਾਸੇ ਦੇਖੋਗੇ, ਇਹ ਬਾਰਾਂ ਬਾਏ ਬਾਰਾਂ ਸਾਈਜ਼ ਦੇ ਗਰੋ ਬੈਗ ਦੇ ਵਿੱਚ ਮੈਂ ਹਰੀ ਮਿਰਚ ਦੇ ਬੂਟੇ, ਇਹ ਚਾਰ ਬੂਟੇ ਆਪਾਂ ਸ਼ਿਮਲਾ ਮਿਰਚ ਦੇ ਲਗਾਏ ਹੋਏ ਆ। ਇਹਨਾਂ ਨੂੰ ਤੁਸੀਂ ਇੱਕ ਇੱਕ ਬੂਟਾ ਲਗਾਉਣਾ ਬਾਰਾਂ ਬਾਏ ਬਾਰਾਂ ਸਾਈਜ਼ ਦੇ ਗਰੋ ਬੈਗ ਦੇ ਵਿੱਚ। ਇਸ ਤੋਂ ਇਲਾਵਾ ਇਹ ਮੇਰੇ ਕੋਲ ਗੋਭੀ ਹੈ, ਇਹਨਾਂ ਦੇ ਵਿੱਚੋਂ ਕੁਝ ਗੋਭੀ ਦੇ ਫੁੱਲ ਮੈਂ ਤੋੜ ਲਏ ਤੇ ਕੁਝ ਹਲੇ ਲੱਗੇ ਹੋਏ ਆ ਜੋ ਤੋੜਨੇ ਲਈ ਪੈਂਡਿੰਗ ਪਏ ਆ। ਤੇ ਦੋਸਤੋ, ਗਾਰਡਨਿੰਗ ਦੇ ਰਿਲੇਟਡ ਤੁਸੀਂ ਮੈਨੂੰ ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਆਪਣਾ ਕੁਐਸਚਨ ਪੁੱਛ ਸਕਦੇ ਆ। ਤੇ ਇਸ ਤੋਂ ਇਲਾਵਾ ਤੁਸੀਂ ਜੇ ਗਾਰਡਨਿੰਗ ਸਟਾਰਟ ਕਰਨੀ ਹੈ ਤਾਂ ਤੁਸੀਂ ਬਾਰਾਂ ਬਾਏ ਬਾਰਾਂ ਸਾਈਜ਼ ਦੇ ਗਰੋ ਬੈਗ ਤੋਂ ਸਟਾਰਟ ਕਰ ਸਕਦੇ ਹੋ, ਜਾਂ ਫਿਰ ਘਰ ਦੇ ਵਿੱਚ ਜਿਹੜੇ ਆਪਣੇ ਚਾਵਲ ਆਟੇ ਵਾਲੇ ਥੈਲੇ ਹੋ ਹੁੰਦੇ ਆ ਉਹਨਾਂ ਤੋਂ ਵੀ ਤੁਸੀਂ ਸਟਾਰਟ ਕਰ ਸਕਦੇ ਹੋ।